ਲੁਧਿਆਣਾ ਦੀ ਖਵਾਜਾ ਕੋਠੀ ਚੌਂਕ ਤੇ ਬੀਤੀ ਰਾਤ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਵੱਡੀ ਗਿਣਤੀ ਦੇ ਵਿੱਚ ਵਸਨੀਕਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ, ਧਰਨਾ ਦਿੱਤਾ ਗਿਆ। ਵਸਨੀਕਾਂ ਦਾ ਗੁੱਸਾ ਕੱਲ ਹੋਏ ਇੱਕ ਭਿਆਨਕ ਹਾਦਸੇ ਤੋਂ ਬਾਅਦ ਪੈਦਾ ਹੋਇਆ, ਜਿਸ ਦੇ ਵਿੱਚ ਇੱਕ ਬੇਕਾਬੂ ਟਰੱਕ ਨੇ ਇੱਕ ਰਿਹਾਇਸ਼ੀ ਖੇਤਰ 'ਚ ਤਬਾਹੀ ਮਚਾਈ, ਦੋ ਕਾਰਾਂ ਨੂੰ ਟੱਕਰ ਮਾਰੀ। ਇਸ ਹਾਦਸੇ ਨੇ ਹਫੜਾ ਤਫੜੀ ਮਚਾ ਦਿੱਤੀ। ਦੱਸ ਦਈਏ ਕਿ ਬਾਲ-ਬਾਲ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ।
सर, मेरा नाम वसी अहमद हुआ।
कहाँ से आए हो?
सर, मैं अम्बाला से आया हूँ।
यहाँ पर कहाँ पर आए थे?
यहाँ पर मैं आया था मार्केटिंग के लिए, कुछ सामान लेना था मुझे, प्रोक्योर करना था। मैं इस होटल में स्टे कर रहा हूँ। रात के बारह बजे करीब मैं आया था और मैंने पार्किंग करी यहीं पे। मैंने फ़ोन करके बुक कराया था। मैंने पार्किंग के लिए पूछा था, मुझे सामने से आया ऑप्शन कि हाँ भाई, पार्किंग अवेलेबल है। यहाँ जब आया तो रिसेप्शनिस्ट ने मुझे बोला पार्किंग नहीं है। तो मैंने कहा भाई, रात में कहाँ जाऊँगा? उन्होंने कहा यहाँ साइड में लगा दो। मैंने लगा रखी। सुबह चार बजे मुझे आकर रिसेप्शनिस्ट नॉक करके जगा रहा है कि गाड़ी हिट हो गई। मैं बाहर निकला जी, देख रहा है एक ट्रक वाले ने जो है मेरी गाड़ी को दबा रखी है उस शटर में पूरी और एक साइड से पूरी डैमेज कर रखी है। ये गाड़ी जो है यहाँ साइड में खड़ी है और ये दूसरे साइड से दबी थी। मैंने मौके पर ही सारे वीडियो फुटेज बना लिए और जैसा सनी भाई ने कहा, हमने कंट्रोल में कांटेक्ट किया, पुलिस आए, बाकी की जो कार्रवाई थी जैसा था हमने कराया। बट अभी तक हमारे पास ऐसा कुछ भी ओनर से कोई बात नहीं हो पाया, कोई कांटेक्ट नहीं हो पाई, ना कोई बंदा आया इधर बात करने के लिए जो हमारे डैमेज हुए हैं उसको रिकवर करने के लिए।
कितना नुकसान होया गाड़ी का?
जी, लमसम मेरा नुकसान हो गया होगा सर डेढ़ से दो लाख रुपए का।
ये दूसरी गाड़ी होटल वाले की गलती नहीं निकाल रही, यहाँ पार्किंग में लगवाई?
जी बिल्कुल है जी, जी बिल्कुल है जी। जब पार्किंग नहीं था तो बुकिंग नहीं लेनी थी। मैं रात के बारह बजे आया, मुझे क्या पता इधर पार्किंग किधर है, जब पार्किंग बुकिंग है।
ਚਾਹੋਗੇ, ਕਿਹੜਾ ਇਲਾਕਾ ਪੈਂਦਾ, ਕੀ ਗੱਲ ਹੋਈ ਹੈ?
ਇਹ ਬਾਂਗਰੂ ਮਹੱਲਾ ਪੈਂਦਾ ਵਾ, ਖਵਾਜਾ ਕੋਠੀ ਚੌਂਕ ਤਿੰਨ ਨੰਬਰ ਨੀਅਰ ਪੈਂਦਾ ਵਾ। ਤੇ ਆਹ ਦੇਖੋ, ਆ ਬਾਹਰ ਦੋ ਗੱਡੀਆਂ ਖੜੀਆਂ ਵਾ। ਟਰੱਕ ਨੇ ਯਾਨੀ ਕਿ ਇੰਨੀ ਸਪੀਡ ਨਾਲ ਮਾਰਿਆ, ਦੋਨੋਂ ਗੱਡੀਆਂ ਟੋਟਲ ਲੋਸ ਨੇ। ਠੀਕ ਆ, ਥੋੜੀ ਕੁਝ ਸਮਾਂ ਪਹਿਲੇ ਇੱਥੇ ਇੱਕ ਬੱਚਾ ਵੀ ਮਾਰਿਆ ਇਹੀ ਓਵਰਲੋਡ ਗੱਡੀਆਂ ਨੇ, ਅ, ਲੱਡੂ ਪਤੰਗਾਂ ਵਾਲਿਆਂ ਦਾ ਇੱਕ ਬੱਚਾ, ਜਾਨ ਹੀ ਉਹਦੀ ਚਲ ਗਈ ਹੈ ਨਾ। ਉਹਦੇ 'ਚ ਵੀ ਕੁਛ ਨਹੀਂ ਬਣਿਆ, ਨਾ ਕੋਈ ਇਨਸਾਫ ਮਿਲਿਆ ਉਹਨਾਂ ਨੂੰ, ਨਾ ਕੁਛ। ਉਲਟਾ ਥੋੜੇ ਦਿਨਾਂ 'ਚ ਹੀ ਉਹ ਬੰਦਾ ਛੱਡਤਾ। ਤੇ ਇੱਕ ਆਹ ਜਿਹੜਾ ਇੱਕ ਆ ਹੋਟਲ ਆ ਮੇਨ ਜਿਹਦੀ ਆ ਹਨਾ ਆ, ਇਹਦੇ ਕੋਲ ਨਾ ਤਾਂ ਕੋਈ ਆਪਣਾ ਪਾਰਕਿੰਗ ਹੈਗੀ ਆ, ਨਾ ਕੋਈ ਕੰਟ ਕੋ ਮੈਸ ਹੈ, ਕੁਛ ਵੀ ਨਹੀਂ ਹੈ। ਇਹ ਹੋਟਲ ਪਤਾ ਨਹੀਂ ਕਿੱਦਾਂ ਚੱਲ ਰਿਹਾ। ਇਹਦੀਆਂ ਕੰਪਲੇਂਟਾਂ ਵੀ ਪਾ ਬੈਠੇ ਅਸੀਂ। ਆ ਰੋਡ ਦੀਆਂ ਕਿੰਨੀਆਂ ਕੰਪਲੇਂਟਾਂ ਆਹ ਕੋ ਓਵਰ ਟਰੱਕ ਦੇਖੋ ਪਿੱਛੇ ਫੇਰ ਆ ਗਏ। ਇੱਥੇ ਇੱਕ ਇੱਕ ਮਿੰਟ ਬਾਅਦ ਟਰੱਕ ਆਂਦਾ ਤੇ ਟਰੱਕ ਵੀ ਇੰਨੇ ਇੰਨੇ ਓਵਰਲੋਡ ਹੁੰਦੇ ਆ ਤੇ ਅਸੀਂ ਬਹੁਤ ਪਰੇਸ਼ਾਨ ਆ ਇਹਨਾਂ ਤੋਂ।
ਲੱਗਦਾ ਪੁਲਿਸ ਦੀ ਢਿੱਲੀ ਕਾਰਵਾਈ।
ਪੁਲਿਸ ਦੀ ਇਹ 'ਚ ਢਿੱਲੀ ਕਾਰਵਾਈ ਅਸੀਂ ਕਹਿ ਸਕਦੇ ਹਾਂ। ਉਹ ਆਪਾਂ ਜੇ ਉਹਨਾਂ ਕੋਲ ਜਾਂਦੇ ਹਾਂ ਕਿ ਕੀ ਕਾਰਵਾਈ ਕੀਤੀ, ਉਹ ਕਹਿੰਦੇ ਅਸੀਂ ਪਰਚਾ ਦੇ ਤਾਂ ਦਿੱਤਾ, ਹੋਰ ਅਸੀਂ ਕਰੀਏ। ਮਾਲਕ ਕਹਿੰਦਾ ਪਰਚਾ ਕਰਾ ਦਿਓ, ਅਸੀਂ ਜ਼ਮਾਨਤ ਕਰਾ ਲਾਂਗੇ। ਹੁਣ ਉਹਨੇ ਤਾਂ ਜ਼ਮਾਨਤ ਕਰਾ ਲਈ, ਇਹ 'ਚ ਸਾਡਾ ਕੀ ਕਸੂਰ ਹੈ, ਇਹ ਦੱਸੋ।
ਕੀ ਇਲਾਕੇ ਦੇ ਐਮਐਲਏ ਕੋਲ ਗੱਲ ਪਹੁੰਚੀ?
ਨਹੀਂ, ਹਜੇ ਐਮਐਲਏ ਸਾਹਿਬ ਨਾਲ ਕੋਈ ਗੱਲ ਨਹੀਂ ਹੋਈ, ਨਾ ਕੌਂਸਲਰ ਸਾਹਿਬ ਨਾਲ ਕੋਈ ਗੱਲ ਹੋਈ, ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਤਾਂ ਇਕੱਲੇ ਪੁਲਿਸ ਵਾਲਿਆਂ ਨਾਲ ਹੀ ਗੱਲ ਹੋਈ ਹੈ, ਆਪਣਾ ਏਐਸਆਈ ਗੁਰਮੇਲ ਸਿੰਘ ਜੀ ਨੇ।
ਕੀ ਗੱਲ
ਭਾਈ ਦੀ ਗੱਲ ਹੋਈ ਉਹਨਾਂ ਨਾਲ।
ਕੀ ਲੱਗਦਾ ਵੀ ਇੱਥੇ ਅੱਗੇ ਵੀ ਕਾਂਡ ਹੋ ਚੁੱਕੇ ਆ?
ਕਾਂਡ ਇਹ ਪੰਜਵਾਂ ਛੇਵਾਂ ਕਾਂਡ ਹੈ ਜੀ ਇਹੀ ਰੋਡ ਦਾ ਥੋੜ੍ਹੇ ਜਿਹੇ ਸਾਲਾਂ 'ਚ, ਦੋ ਤਿੰਨ ਸਾਲਾਂ 'ਚ।
ਹੁਣ ਕੀ ਚਾਹੁੰਦੇ, ਕੀ ਪੁਲਿਸ ਕਮਿਸ਼ਨਰ ਤੋਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਮਿਲੇ ਬਸ, ਕਿ ਉੱਪਰੋਂ ਦੀ ਇਹ ਬੰਦੇ ਪਤਾ ਨਹੀਂ ਕਿੱਥੇ ਦੇ ਆ, ਕਿੱਥੇ ਦੇ ਨਹੀਂ, ਇੱਥੇ ਆ ਕੇ ਹਿੱਟ ਕਰ ਰਹੇ, ਉੱਪਰੋਂ ਦੀ ਉਲਟਾ ਸਿੱਧਾ ਸਾਨੂੰ ਬੋਲ ਰਹੇ ਆ ਉਹ ਫੋਨ ਦੇ ਉੱਤੇ।
ਜੋ ਵੀ ਨੁਕਸਾਨ ਹੈ,
ਜੇ ਮਾਲਕ ਨਾਲ ਗੱਲ ਹੋਈ ਆ, ਉਲਟਾ ਸਿੱਧਾ ਸਾਡੇ ਨਾਲ ਗੱਲ ਕਰਦੇ ਆ।
ਤੁਸੀਂ ਪਰਚਾ ਕਰਾ ਲਓ।
ਤੇ ਉੱਪਰੋਂ ਜਿਹੜਾ ਡਰਾਈਵਰ ਵੀ ਸੀ, ਉਹਨੂੰ ਜੇ ਇਹਨਾਂ ਨੇ ਕਿਹਾ ਹੈ ਨਾ ਕਿ ਫੜਿਆ, ਉਹ ਉੱਪਰੋਂ ਕਹਿ ਰਿਹਾ ਜੇ ਮੈਨੂੰ ਤੁਸੀਂ ਮਾਰੋਗੇ ਮੈਂ ਜਾਨ ਆਪਣੀ ਇੱਥੇ ਜਾਨ ਗਵਾ ਲੂੰਗਾ, ਹੁਣੇ ਮੈਂ ਮਰ ਜੂੰਗਾ, ਉੱਪਰੋਂ ਧਮਕੀਆਂ ਦੇ ਰਿਹਾ। ਤੇ ਟਰੱਕ ਹਜੇ ਵੀ ਥਾਣੇ ਦੇ ਬਾਹਰ ਖੜਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਡੇ ਕੋਲ ਇੱਕ ਵੀਡੀਓ ਵੀ ਹੈ, ਉਹਦੇ 'ਚ ਇੱਕ ਸਾਰਾ ਕੁਛ ਜਿੱਦਾਂ ਜਿੱਦਾਂ ਪਿਆ ਉੱਦਾਂ ਹੀ ਪਿਆ ਵਾ, ਬਸ ਇੱਕ ਦਾਰੂ ਦੀ ਬੋਤਲ ਨਹੀਂ ਹੈਗੀ ਉਹ ਟਰੱਕ ਦੇ ਵਿੱਚ। ਇੱਥੇ ਸਾਡੇ ਕੋਲ ਵੀਡੀਓ 'ਚ ਦਾਰੂ ਦੀ ਬੋਤਲ ਵੀ ਹੈ, ਸਾਰਾ ਕੁਛ ਆ। ਹੋਰ ਤਾਂ ਹੋਰ ਨਮਕੀਨ ਤੱਕ ਦੇ ਪੈਕਟ ਵੀ ਵਿੱਚ ਉੱਦਾਂ ਹੀ ਪਏ ਆ, ਇਕੱਲੀ ਦਾਰੂ ਦੀ ਬੋਤਲ ਵਿੱਚੋਂ ਦੀ ਗੈਪ ਹੈ, ਉਹ ਵੀ ਅੱਧੀ ਕੁ ਬੋਤਲ ਹੋਣੀ ਸ਼ਾਇਦ।
ਕਿੰਨਾ ਨੁਕਸਾਨ ਹੋਇਆ ਹੋਊਗਾ ਗੱਡੀਆਂ ਦਾ?
ਨੁਕਸਾਨ ਟੋਟਲ ਲੋਸ ਹੈ ਜੀ, ਇਹ ਤਾਂ ਹੁਣ ਮਕੈਨਿਕ ਹੀ ਦੱਸ ਸਕਦਾ ਕਿੰਨਾ ਕੁ ਨੁਕਸਾਨ ਆ। ਨੁਕਸਾਨ ਤਾਂ ਬਿਲਕੁਲ ਹੀ ਜ਼ੀਰੋ, ਗੱਡੀ ਨਾ ਚਲਾਉਣ ਜੋਗੀ ਨਾ ਬੈਠਣ ਜੋਗੀ, ਇਹ ਤਾਂ ਬਿਲਕੁਲ ਹੀ ਜ਼ੀਰੋ ਹੈ ਗੱਡੀ।
ਮੇਰਾ ਨਾਮ ਹੈ ਜੀ ਸਨੀ ਕੁਮਾਰ।
ਕੀ ਗੱਲ ਹੋਈ ਹੈ?
ਇਹ ਗੱਲ ਹੋਈ ਹੈ ਜੀ ਇੱਕ ਤਰੀਕ ਨੂੰ ਸਵੇਰੇ ਚਾਰ ਵਜੇ ਇੱਕ ਟਰੱਕ ਡਰਾਈਵਰ ਸੀਗਾ ਜਿਹਨੇ ਬਹੁਤ ਜ਼ਿਆਦਾ ਸ਼ਰ- ਸ਼ਰਾਬ ਪੀਤੀ ਸੀਗੀ। ਉਹ ਬਹੁਤ ਹੀ ਤੇਜ਼ ਰਫ਼ਤਾਰ ਨਾਲ ਪਿੱਛੋਂ ਟਰੱਕ ਲੈ ਕੇ ਆ ਰਿਹਾ ਸੀ। ਉਹਨੇ ਆਂਦੇ ਹੀ ਦੋ ਗੱਡੀਆਂ ਹਿੱਟ ਕੀਤੀਆਂ, ਪਹਿਲੀ ਮੇਰੀ ਜੀ, ਉਸ ਤੋਂ ਬਾਅਦ ਉਹਨੂੰ ਕੰਟਰੋਲ ਨਹੀਂ ਹੋਇਆ ਟਰੱਕ, ਉਹਨੇ ਦੂਸਰੀ ਕਾਰ ਨੂੰ ਹਿੱਟ ਕੀਤਾ ਜੀ ਔਰ ਇੰਨਾ ਜ਼ਿਆਦਾ ਹਿੱਟ ਕੀਤਾ ਉਹਨੇ ਦੁਕਾਨ ਦੇ ਸ਼ਟਰ ਤੱਕ ਤੋੜਤੇ ਸੀਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸਾਨੂੰ ਘਰੇ ਕਾਲ ਆਈ ਤੇ ਅਸੀਂ ਫਟਾਫਟ ਬਾਹਰ ਭੱਜੇ ਗਏ ਤੇ ਮੈਂ ਜਾ ਕੇ ਦੇਖਿਆ ਜੀ ਮੇਰੀ ਗੱਡੀ ਸੈਂਟਰ ਦੇ ਵਿੱਚ ਖੜ੍ਹੀ ਹੈ, ਟਰੱਕ ਸੈਂਟਰ 'ਚ ਹੈ ਸਾਰਾ, ਅ, ਮਤਲਬ ਕਿ ਸ਼ੀਸ਼ੇ ਤੁਸੀਂ ਫੋਟੋ ਦੇਖ ਹੀ ਲਈ ਹੋਊਗੀ ਜੀ, ਜਾਂ ਅ, ਸਾਡੇ ਜਿਹੜੇ ਪੱਤਰਕਾਰ ਸਾਹਿਬ ਅਰੁਣ ਭਾਈ ਨੇ ਤੁਹਾਨੂੰ ਅ, ਮੇਰੀ ਕਾਰ ਦਿਖਾ ਦੇਣਗੇ। ਇਹ ਇਹਨਾਂ ਨੇ ਟੋਟਲ ਡੈਮੇਜ ਕਰਤੀ ਜੀ ਦੋ ਗੱਡੀਆਂ। ਔਰ ਉਸ ਤੋਂ ਬਾਅਦ ਅਸੀਂ ਸਾਢੇ ਚਾਰ ਵਜੇ ਕੰਟਰੋਲ ਰੂਮ ਫੋਨ ਕੀਤਾ ਤੇ ਦੋ ਪੀ ਸੀ ਆਰ ਵਾਲੇ ਆਏ ਸੀਗੇ ਜੀ। ਉਹਨਾਂ ਨੇ ਆਪਣੇ ਤਿੰਨ ਡਿਵੀਜ਼ਨ ਕਾਲ ਕਰਕੇ ਅ, ਗੁਰਮੇਲ ਸਿੰਘ ਜੀ ਹੈਗੇ ਨੇ ਸਬ ਇੰਸਪੈਕਟਰ ਜੀ, ਤੇ ਉਹਨਾਂ ਨੂੰ ਬੁਲਾਇਆ, ਮੌਕੇ ਦੀ ਮਤਲਬ ਕਿ ਤਫਤੀਸ਼ ਕਰਕੇ ਤੇ ਜਿਹੜਾ ਡਰਾਈਵਰ ਸੀਗਾ ਜੀ ਉਹ ਉਹਨੂੰ ਥਾਣੇ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦਾ ਅ, ਆਪਣਾ ਸਿਵਲ ਹਸਪੀਟਲ ਜਾ ਕੇ ਮੈਡੀਕਲ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਅ, ਜਦੋਂ ਥਾਣੇ ਤੋਂ ਅੰਦਰ ਰੱਖਿਆ ਜੀ, ਉਸ ਤੋਂ ਬਾਅਦ ਉਹਨਾਂ ਨੂੰ ਦੁਪਹਿਰ ਨੂੰ ਅ, ਜ਼ਮਾਨਤ ਵੀ ਦੇ ਦਿੱਤੀ ਗਈ ਸੀ। ਤੇ ਮੈਂ ਜਦੋਂ ਸੀ ਸੀ ਟੀ ਵੀ ਮੰਗਣ ਆਇਆ ਜੀ ਇੱਧਰ ਹੋ ਆਪਣਾ ਜਿਹੜਾ ਹੋਟਲ ਹੈਗਾ ਇੱਥੇ, ਉਹਨਾਂ ਕੋਲ ਸੀ ਸੀ ਟੀ ਵੀ ਮੰਗਣ ਆਇਆ ਜੀ, ਉਹ ਅ, ਸਾਨੂੰ ਸੀ ਸੀ ਟੀ ਵੀ ਨਹੀਂ ਦੇ ਰਹੇ। ਉਹ ਕਹਿੰਦੇ ਸਾਡੀ ਹਾਰਡ ਡਿਸਕ ਨਹੀਂ ਹੈਗੀ ਕੈਮਰਿਆਂ ਦੇ ਵਿੱਚ। ਤੇ ਮੈਂ ਤਾਂ ਜੀ ਪ੍ਰਸ਼ਾਸਨ ਕੋਲ ਇਹ ਮੰਗ ਕਰਦਾ ਵੀ ਸਾਡਾ ਜਿਹੜਾ ਨੁਕਸਾਨ ਹੈ ਪਲੀਜ਼ ਸਾਨੂੰ ਉਹ ਦਿੱਤਾ ਜਾਵੇ, ਤੇ ਮੈਂ ਸਿਰਫ ਇਹੀ ਮੰਗ ਕਰਦਾ।
ਲੱਗਦਾ ਨਹੀਂ ਢਿੱਲੀ ਕਾਰਵਾਈ ਹੈ ਪੁਲਿਸ ਦੀ?
ਨਹੀਂ ਸਰ, ਤੁਹਾਡੇ ਸਾਹਮਣੇ ਜੀ, ਮੈਂ ਸਗੋਂ ਹੁਣ ਥੋੜ੍ਹੀ ਦੇਰ ਪਹਿਲਾਂ ਵੀ ਜਾ ਕੇ ਆਇਆ, ਮੈਂ ਮਿਲ ਕੇ ਆਇਆ ਜੀ। ਮੈਂ ਕਿਹਾ ਜੀ ਘੱਟੋ ਘੱਟ ਤੁਸੀਂ ਜਿਹੜੇ ਟਰੱਕ ਓਨਰ ਨੇ ਉਹਨਾਂ ਨੂੰ ਕਾਲ ਕਾਲ ਕਰਕੇ ਤਾਂ ਬੁਲਾਓ। ਪੁਲਿਸ ਸਾਨੂੰ ਸਿਰਫ ਇਹ ਕਹਿੰਦੀ ਜੀ ਅਸੀਂ ਆਪਣੀ ਕਾਰਵਾਈ ਕਰਤੀ ਹੈ, ਹੁਣ ਜਦੋਂ ਅਗਲੇ ਆਉਣਗੇ ਤੇ ਉਦੋਂ ਅਗਲੀ ਕਾਰਵਾਈ ਸ਼ੁਰੂ ਹੋਏਗੀ। ਮੈਂ ਸਾਡੀ ਸੁਣਵਾਈ ਨਹੀਂ ਹੋਈ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਮੈਂ ਅ, ਦੋ ਦਿਨ ਹੋ ਗਏ ਜੀ ਚੱਕਰ ਲਾ ਰਿਹਾ ਥਾਣੇ।
ਆ ਵੀ ਗਿਆ ਤੂੰ ਥਾਣੇ ਗਿਆ ਸੀ, ਕੀ ਕਹਿੰਦੇ?
ਔਰ ਦੂਸਰੀ ਕਾਰ ਜਿਹੜੀ ਅ, ਦੂਸਰੀ ਕਾਰ ਤੇ ਜਿਹੜੀ ਹਿੱਟ ਹੋਈ ਹੈ ਉਹ ਭਾਜੀ ਇਹ ਨੇ, ਇਹ ਭਾਈ ਸਾਹਿਬ ਨੇ ਜਿਹਨੇ ਦੂਸਰੀ।
ਹਾਂ, ਆਇਆ ਭਾਈ ਸਾਹਿਬ।